Hello students, welcome to another video. ਤੇ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਡਿਸਕਸ ਕਰਾਂਗੇ ਪੰਜਾਬ ਬੋਰਡ ਦਾ ਜਿਹੜਾ ਪੰਜਵੀਂ ਕਲਾਸ ਦਾ EVS ਦਾ ਪੇਪਰ, ਕਿ EVS ਦਾ ਪੇਪਰ ਜਿਹੜਾ ਕਿੱਦਾਂ ਰਹੇਗਾ, ਕਿਵੇਂ ਆਏਗਾ, ਕਿਸ ਤਰ੍ਹਾਂ ਦਾ ਪੈਟਰਨ ਹੋਏਗਾ, ਕਿਉਂਕਿ ਬੱਚੇ ਇਸ ਪੇਪਰ ਨੂੰ ਲੈ ਕੇ ਬਹੁਤ ਕਨਫਿਊਜ਼ ਹੁੰਦੇ ਨੇ ਕਿ ਕਿਸ ਤਰ੍ਹਾਂ ਦਾ ਆਏਗਾ, ਕਿਵੇਂ ਰਹੇਗਾ। ਤੇ ਸੇਮ ਐਜ਼ it ਇਸੇ ਤਰ੍ਹਾਂ ਹੀ ਆਵੇਗਾ ਪੇਪਰ। ਤੁਸੀਂ ਇਹ ਪੇਪਰ ਤੁਹਾਨੂੰ ਇੰਗਲਿਸ਼ 'ਚ ਵੀ ਮਿਲੇਗਾ ਔਰ ਪੰਜਾਬੀ 'ਚ ਵੀ ਮਿਲੇਗਾ। ਤੁਸੀਂ ਇਹਨੂੰ ਚੰਗੀ ਤਰ੍ਹਾਂ ਲਰਨ ਕਰ ਲੈਣਾ ਹੈ। ਦੋਏ ਮੀਡੀਅਮ ਜਿਹੜੇ ਨੇ, ਉਹਨਾਂ 'ਚ ਮੈਂ ਪੇਪਰ ਜਿਹੜਾ ਦਿੱਤਾ ਹੈ, ਦੋਵਾਂ 'ਚ ਤੁਹਾਨੂੰ ਕੁਐਸਚਨ ਆਨਸਰ ਮਿਲਣਗੇ। ਨਾਲ ਨਾਲ ਉਹਨਾਂ ਦੇ ਮੈਂ ਆਨਸਰ ਵੀ ਦੇ ਰਹੀ ਹਾਂ ਤੁਹਾਨੂੰ ਸੋਲਵ ਕਰਕੇ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ। ਸਭ ਤੋਂ ਪਹਿਲਾਂ ਤੁਹਾਨੂੰ ਇਸ ਤਰ੍ਹਾਂ ਆਵੇਗਾ, ਜਮਾਤ, ਸੈਕਸ਼ਨ, ਰੋਲ ਨੰਬਰ ਉੱਪਰੋਂ, ਠੀਕ ਹੈ ਜੀ। ਪਹਿਲੋਂ ਆਏਗਾ ਤੁਹਾਨੂੰ ਆਪਸ਼ਨ ਟਾਈਪ, ਮੀਨਸ ਮਲਟੀਪਲਾਈ ਕੁਐਸਚਨ ਆਉਣਗੇ। ਸਵਾਦ ਦਾ ਪਤਾ ਕਿਸ ਅੰਗ ਰਾਹੀਂ ਲੱਗਦਾ ਹੈ? ਨੀ, ਠੀਕ ਹੈ ਜੀ, ਕਰੈਕਟ 'ਤੇ ਤੁਸੀਂ ਟਿਕ ਕਰਨਾ ਹੈ। ਕਿਸ ਤੋਂ ਲੱਗਦਾ ਹੈ? ਇਹਦਾ ਆਨਸਰ ਕੀ ਆਵੇਗਾ? ਸਵਾਦ ਦਾ ਪਤਾ ਸਾਨੂੰ ਜੀਭ ਤੋਂ ਲੱਗਦਾ ਹੈ। ਮੂੰਹ ਵਿਚਲਾ ਕਿਹੜਾ ਪਦਾਰਥ ਭੋਜਨ ਨੂੰ ਮਿੱਠਾ ਕਰ ਦਿੰਦਾ ਹੈ? ਤੇ ਮੂੰਹ ਵਿੱਚ ਕਿਹੜਾ ਪਦਾਰਥ, ਕੌਣ ਕਰਦਾ ਹੈ ਮਿੱਠਾ ਭੋਜਨ ਨੂੰ? ਲਾਰ, ਕਿਉਂਕਿ ਇਹ ਮੂੰਹ 'ਚ ਪਹਿਲਾਂ ਹੀ ਮੌਜੂਦ ਹੁੰਦੀ ਹੈ। ਨੈਕਸਟ ਹੈ, ਭੋਜਨ ਦਾ ਪਚਣਾ ਕਿਹੜੇ ਅੰਗ ਤੋਂ ਸ਼ੁਰੂ ਹੋ ਜਾਂਦਾ ਹੈ? ਤੇ ਭੋਜਨ ਦਾ ਪਚਣਾ ਜਿਹੜਾ ਹੈ ਕਿਹੜੇ ਅੰਗ ਤੋਂ ਸ਼ੁਰੂ ਹੋ ਜਾਂਦਾ ਹੈ? ਤੇ ਇਹਦਾ ਕੀ ਆਏਗਾ ਜੀ? ਮੂੰਹ। ਠੀਕ ਹੈ, ਸੇਮ ਐਜ਼ it ਤੁਸੀਂ ਯਾਦ ਕਰ ਲੈਣਾ। ਐਸਕੀਮੋ ਕਿਸ ਤਰ੍ਹਾਂ ਦੇ ਘਰਾਂ ਵਿੱਚ ਰਹਿੰਦੇ ਹਨ? ਐਸਕੀਮੋ ਜਿਹੜੇ ਬਰਫ਼ ਦੇ ਘਰਾਂ ਵਿੱਚ ਰਹਿੰਦੇ ਨੇ, ਜਿਹੜੇ ਇਨਸਾਨ ਇਗਲੂ ਵਿੱਚ ਰਹਿੰਦੇ ਨੇ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਐਸਕੀਮੋ। ਨੀਚੇ ਮੈਂ ਇੰਗਲਿਸ਼ 'ਚ ਵੀ ਲਿਖਿਆ ਹੈ ਜੀ। ਇਹ ਜਿਹੜੇ ਸੇਮ ਕੁਐਸਚਨ ਆਨਸਰ ਨੇ, 5 ਜਿਹੜੇ ਆਪਸ਼ਨ ਵਾਲੇ ਨੇ, ਇਹਨਾਂ ਨੂੰ ਮੈਂ ਨੀਚੇ ਲਿਖਿਆ ਇੰਗਲਿਸ਼ 'ਚ। ਤੁਸੀਂ ਸਕਰੀਨਸ਼ਾਟ ਲੈ ਲੈਣਾ, ਲਿਖ ਕੇ ਰੱਖ ਲੈਣੇ, ਯਾਦ ਕਰ ਲੈਣੀ। ਹੇਠ ਲਿਖੇ ਵਿੱਚੋਂ ਘਰ ਬਣਾਉਣ ਲਈ ਵਰਤੀ ਜਾਣ ਵਾਲੀ ਆਧੁਨਿਕ ਸਮੱਗਰੀ? ਨਾ ਹੀ ਲੱਕੜ ਵਰਤਦੇ, ਨਾ ਪੱਥਰ, ਐਲੂਮੀਨੀਅਮ ਵਰਤੀ ਜਾਂਦੀ ਹੈ, ਠੀਕ ਹੈ, ਆਧੁਨਿਕ ਮਾਡਰਨ ਟਾਈਮ 'ਤੇ ਜ਼ਿਆਦਾ। Tick the correct answer. ਠੀਕ ਹੈ ਜੀ, ਨੀਚੇ ਦੇਖੋ ਜੀ, ਤੁਹਾਨੂੰ ਇੰਗਲਿਸ਼ ਦੇ ਦਿੱਤਾ ਹੈ। ਜਿਹਨਾਂ ਦਾ ਇੰਗਲਿਸ਼ ਮੀਡੀਅਮ ਹੈ ਬੱਚਿਆਂ ਦਾ, ਉਹ ਇੰਗਲਿਸ਼ ਯਾਦ ਕਰ ਲਓ। ਨੈਕਸਟ ਹੈ, ਖਾਲੀ ਥਾਵਾਂ ਭਰੋ, ਫਿਲਿੰਗ ਦਾ ਬਲੈਂਕਸ। 3 ਨੰਬਰ ਦੀਆਂ ਆਉਣਗੀਆਂ। ਡੈਸ਼ ਸਰੀਰ ਬਣਾਉਣ ਵਾਲਾ ਪੋਸ਼ਕ ਤੱਤ ਹੈ? ਪ੍ਰੋਟੀਨ। ਚਰਬੀ ਸਾਡੇ ਸਰੀਰ ਨੂੰ ਡੈਸ਼ ਦਿੰਦੀ ਹੈ। ਕੀ ਦਿੰਦੀ ਹੈ ਚਰਬੀ ਸਾਡੇ ਸਰੀਰ ਨੂੰ? ਤੇ ਚਰਬੀ ਸਾਡੇ ਸਰੀਰ ਨੂੰ ਕੀ ਦਿੰਦੀ ਹੈ? ਪਹਿਲੇ ਦਾ ਆ ਗਿਆ protein. Fats give dash to our body. ਊਰਜਾ, ਸੌਰੀ, ਸੁਰੱਖਿਆ, ਇਮਿਊਨਿਟੀ। ਓਕੇ। ਪੌਦੇ ਭੋਜਨ ਬਣਾਉਣ ਲਈ ਹਵਾ ਵਿੱਚੋਂ ਡੈਸ਼ ਗੈਸ ਸੋਖਦੇ ਹਨ। ਕਾਰਬਨ ਡਾਈਆਕਸਾਈਡ, ਭੋਜਨ ਬਣਾਉਣ ਲਈ।
ਨੈਕਸਟ ਤੁਹਾਨੂੰ ਫਿਲਅਪ ਤੋਂ ਬਾਅਦ ਤਿੰਨ ਫਿਲਅਪ ਆਉਣਗੀਆਂ, ਸੇਮ ਐਜ਼ it paper ਆਏਗਾ, ਇਹ ਵੀ ਮੋਸਟ ਇੰਪੋਰਟੈਂਟ ਨੇ ਸਾਰੀਆਂ। ਨੈਕਸਟ ਤੁਹਾਨੂੰ 4 ਨੰਬਰ ਦੇ ਆਉਣਗੇ ਜੀ, ਸਹੀ ਮਿਲਾਨ ਕਰੋ। ਜਿੱਦਾਂ ਮਿਲਕ, ਨੀਚੇ ਤੁਹਾਨੂੰ ਇੰਗਲਿਸ਼ 'ਚ ਦਿੱਤਾ ਨਾਲ ਨਾਲ ਮੈਂ, ਜਿੱਦਾਂ ਦੁੱਧ ਦਾ ਕੀ ਆ ਜਾਏਗਾ? ਉਬਾਲ ਕੇ ਇਹਨੂੰ ਇਹਦੇ ਨਾਲ ਮਿਲਾ ਦਿੱਤਾ। ਆਮਲੇ ਦਾ ਮੁਰੱਬਾ ਸੁਕਾ ਕੇ, ਸੁਕਾ ਕੇ ਬਣਾਉਂਦੇ, ਜਿੱਦਾਂ ਪੁਦੀਨੇ ਦੇ ਪੱਤੇ ਠੰਡਾ ਰੱਖ ਕੇ, ਨਿੰਬੂ ਦਾ ਅਚਾਰ ਤੇਲ ਵਿੱਚ ਰੱਖ ਕੇ, ਨਿੰਬੂ ਦਾ ਅਚਾਰ ਤੇਲ ਵਿੱਚ ਰੱਖ ਕੇ, ਪੁਦੀਨੇ ਦੇ ਪੱਤੇ ਠੰਡਾ ਰੱਖ ਕੇ, ਜਾਮਨ ਤੇ, ਸੋਰੀ, ਜਾਮਨ ਤੇ ਅੰਗੂਰ ਦਾਣਾ ਸੁਕਾ ਕੇ, ਠੀਕ ਹੈ ਜੀ। ਆਮਲੇ ਦਾ ਮੁਰੱਬਾ ਆਉਣਾ ਜ਼ਿਆਦਾ ਖੰਡ ਪਾ ਕੇ। ਪਹਿਲੇ ਥੋੜ੍ਹੀ ਗਲਤੀ ਮਿਸਟੇਕ ਲੱਗ ਗਈ ਸੀ। ਸਹੀ ਕਥਨ ਅੱਗੇ ਟਿਕ ਤੇ ਗਲਤ ਅੱਗੇ ਕ੍ਰੋਸ ਦਾ ਨਿਸ਼ਾਨ ਲਗਾਓ। ਪੰਜਾਬ ਵਿੱਚ ਬਹੁਤ ਜੰਗਲ ਨੇ, ਰੋਂਗ, ਗਲਤ ਹੈ। ਆਦੀਵਾਸੀ ਜੜੀ ਬੂਟੀਆਂ ਨਾਲ ਬਿਮਾਰੀਆਂ ਦਾ ਇਲਾਜ ਕਰਦੇ ਹਨ, ਇਹਦਾ ਕੀ ਆ ਜਾਏਗਾ ਜੀ? ਟਰੂ, ਇਹ ਟਰੂ ਹੈ। ਨੈਕਸਟ ਹੈ 4, ਛੋਟੇ ਉੱਤਰਾਂ ਵਾਲੇ ਪ੍ਰਸ਼ਨ, 2 ਮਾਰਕਸ ਦਾ ਜੀ ਹਰੇਕ ਪ੍ਰਸ਼ਨ। ਪੱਕੇ ਘਰ ਬਣਾਉਣ ਲਈ ਕਿਹੜੀ ਸਮੱਗਰੀ ਦੀ ਲੋੜ ਪੈਂਦੀ ਹੈ? Which material is used to make brick house? ਉਹ ਲਿਖਣਾ ਜੀ ਤੁਸੀਂ, ਠੀਕ ਹੈ, 2 ਨੰਬਰ ਦਾ ਹੈਗਾ। ਤਰੁੱਟੀ ਰੋਗ ਕੀ ਹੁੰਦੇ ਹਨ? ਅੱਗੇ ਖੇਤੀ ਦੇ ਸਹਾਇਕ ਧੰਦਿਆਂ ਦੇ ਨਾਂ ਲਿਖੋ। Name the subordinate professions of agriculture, ਇਹ ਵੀ 2 ਨੰਬਰ ਦਾ। ਇਹ ਤੁਸੀਂ ਆਪਣੀ ਬੁੱਕ 'ਚੋਂ ਦੇਖ ਲੈਣੇ ਨੇ, ਆਪਣੀ ਨੋਟਬੁੱਕ ਬੁੱਕ 'ਚੋਂ ਦੇਖ ਲੈਣੇ, ਇਹਨਾਂ ਨੂੰ ਟਿਕ ਲਗਾ ਲੈਣਾ ਅਤੇ ਚੰਗੀ ਤਰ੍ਹਾਂ ਇਹਨਾਂ ਨੂੰ ਲਿਖ ਕੇ ਰੱਖ ਲੈਣਾ ਅਤੇ ਚੰਗੀ ਤਰ੍ਹਾਂ ਯਾਦ ਕਰ ਲੈਣਾ, ਠੀਕ ਹੈ। ਇਸ ਤੋਂ ਇਹ ਸੀ ਤੁਹਾਡੇ, ਮੈਂ ਹਰ ਇੱਕ ਪੇਪਰ ਦੀ ਵੀਡੀਓ ਅਪਲੋਡ ਕੀਤੀ ਸੀ, ਮੋਸਟਲੀ ਜਿਹੜੇ ਇੰਪੋਰਟੈਂਟ ਕੁਐਸਚਨ ਸੀ ਉਹ ਕਵਰ ਕੀਤੇ, ਬਹੁਤ ਸਾਰਾ ਪੇਪਰ ਆਇਆ ਇਹਨਾਂ 'ਚੋਂ। ਅਤੇ ਇਸ ਤੋਂ ਇਲਾਵਾ ਜੇ ਤੁਹਾਡਾ ਭੈਣ ਭਰਾ ਜਾਂ ਕੋਈ ਵੀ ਫਰੈਂਡ ਸਰਕਲ 'ਚ ਕੋਈ ਵੀ ਤੁਹਾਡਾ 10th class 'ਚ ਪੜ੍ਹਦਾ ਹੈ, ਤਾਂ ਉਹਨੂੰ ਤੁਸੀਂ 10th class ਦੀਆਂ ਵੀਡੀਓਜ਼ ਵੀ ਸ਼ੇਅਰ ਕਰਨੀਆਂ। ਜੋ ਮੈਂ ਪੰਜਾਬੀ ਦਾ ਪੇਪਰ ਉਹਨਾਂ ਦਾ ਹੋ ਗਿਆ, ਉਹਦੀ ਵੀਡੀਓ ਵੀ ਬਣਾਈ ਸੀ। ਪੇਪਰ ਬਹੁਤ ਜ਼ਿਆਦਾ ਉਹ ਵੀਡੀਓ 'ਚੋਂ ਆਇਆ, ਉਹ ਵਾਲੇ ਜੋ ਮੈਂ ਗੈਸ ਦੱਸਿਆ ਸੀ ਉਹਦੇ 'ਚੋਂ ਬਹੁਤ ਜ਼ਿਆਦਾ ਪੇਪਰ ਆਇਆ। ਇਸ ਤੋਂ ਇਲਾਵਾ ਮੈਂ ਅੱਗੇ ਵੀਡੀਓ ਬਣਾਵਾਂਗੀ ਜੀ, ਹੁਣ ਇੰਗਲਿਸ਼ ਦਾ ਪੇਪਰ ਹੈ ਉਹਨਾਂ ਦਾ, ਇੰਗਲਿਸ਼ ਦੀ ਬਣਾਵਾਂਗੀ। ਜਿੰਨੇ ਵੀ ਪੇਪਰ ਅੱਗੇ ਰਹਿ ਗਏ ਆ ਉਹਨਾਂ ਸਾਰਿਆਂ ਦੀ ਵੀਡੀਓ ਬਣਾਵਾਂਗੀ, ਇੰਗਲਿਸ਼, ਮੈਥ, ਹਿੰਦੀ, ਪੰਜਾਬੀ 10ਵੀਂ ਕਲਾਸ ਦੀ। ਅਤੇ ਤੁਸੀਂ ਚੈਨਲ ਨੂੰ